ਅਕਾਲੀ ਦਲ ਦੇ ਵੱਲੋਂ ਇਸ ਵਕਤ ਆਪਣੀ ਭਰਤੀ ਮਹਿਮਾ ਜ਼ੂਰਾ ਨਾਲ ਚੱਲ ਰਹੀ ਹੈ ਅਤੇ ਉਹਨਾਂ ਦੇ ਉੱਤੇ ਹੁਕਮਨਾਮੇ ਦੀ ਉਲੰਘਣਾ ਕਰਕੇ ਇਸ ਭਰਤੀ ਮਹਿਮ ਨੂੰ ਅੱਗੇ ਵਧਾਉਣ ਦੇ ਦੋਸ਼ ਵੀ ਲੱਗ ਰਹੇ ਨੇ ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਬੀਤੀ 20 ਤਰੀਕ ਤੋਂ ਇਹ ਭਰਤੀ ਮਹਿਮ ਸ਼ੁਰੂ ਕੀਤੀ ਸੀ ਜਿਸ ਦੇ ਤਹਿਤ ਨਾਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਰਹਿਮਾਈ ਦੇ ਹੇਠ ਇਹ ਮਹਿਮ ਸ਼ੁਰੂ ਕੀਤੀ ਹੋਈ ਹੈ ਮੱਖਣ ਸਿੰਘ ਲਾਲਕਾ ਨੇ ਕਿਹਾ ਕਿ ਅਕਾਲੀ ਸੁਧਾਰ ਲਹਿਰ ਭਾਵੇਂ ਜੋ ਮਰਜ਼ੀ ਕਰ ਲਵੇ ਅਕਾਲੀ ਦਲ ਦੇ ਨਾਲੋਂ ਵੱਖ ਹੋ ਕੇ ਉਹਨਾਂ ਦਾ ਕੁਝ ਨਹੀਂ ਬਣਨਾ ਅਤੇ ਸ਼੍ਰੋਮਣੀ ਅਕਾਲੀ ਦਲ 104 ਸਾਲ ਪੁਰਾਣੀ ਪਾਰਟੀ ਹੈ ਜੋ ਅਕਾਲੀ ਦਲ ਦੇ ਵਿੱਚੋਂ ਚਲੇਗਾ ਬਾਅਦ ਵਿੱਚ ਉਹਨਾਂ ਨੂੰ ਪਛਟਾਉਣਾ ਪਏਗਾ ਲਾਲਕਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਮੁੰਦਰ ਹੈ ਅਤੇ ਜੇਕਰ ਸੁਧਾਰ ਲਹਿਰ ਇੱਕ ਨਵੀਂ ਪਾਰਟੀ ਬਣ ਵੀ ਜਾਂਦੀ ਹੈ ਤਾਂ ਇਹਦੇ ਨਾਲ ਵੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਣਾ ਸ਼੍ਰੋਮਣੀ ਅਕਾਲੀ ਦਲ ਕੁਰਬਾਨੀਆਂ ਅਤੇ ਜੇਲਾ ਕੱਟ ਕੇ ਬਣਾਈ ਹੋਈ ਪਾਰਟੀ ਹੈ ਅਕਾਲੀ ਦਲ ਸੁਧਾਰ ਲਹਿਰ ਤੇ ਉਹਨਾਂ ਦੇ ਵੱਖਰੇ ਹੋਣ ਜਾਂ ਉਹਨਾਂ ਦੀਆਂ ਗੱਲਾਂ ਕਹਿਣ ਦੇ ਨਾਲ ਅਕਾਲੀ ਦਲ ਨੂੰ ਕੁਝ ਵੀ ਫਰਕ ਪੈਣ ਵਾਲਾ ਨਹੀਂ ਹੈ ਅੱਜ ਬਹੁਤ ਹੀ ਵੱਡੀ ਖੁਸ਼ੀ ਆ ਕਿ ਸ਼੍ਰੋਮਣੀ ਅਕਾਲੀ ਦਲ ਨਾਭੇ ਹਲਕੇ ਦੇ ਸਾਰੇ ਇਕੱਠਾ ਹੋਇਆ ਅੱਜ ਦੋ ਮੀਟਿੰਗਾਂ ਰੱਖੀਆਂ ਵਿੰਜੀਆਂ ਸਾਡੀਆਂ ਇੱਕ ਨਾਭਾ ਸ਼ਹਿਰ ਦੇ ਵਿੱਚ ਤੇ ਦੂਸਰੀ ਪਾਸੋਂ ਦੇ ਵਿੱਚ ਹੋਈ ਸੀ ਸੋ ਬੜੀ ਖੁਸ਼ੀ ਹੈ ਕਿ ਵਰਕਰਾਂ ਦੇ ਬਹੁਤ ਵੱਡਾ ਉਛਾ ਹਦਾ ਮੈਂਬਰਸ਼ਿਪ ਨੂੰ ਲੈ ਕੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆ ਮੈਂਬਰਸ਼ਿਪ ਦੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਹਰ 5 ਸਾਲ ਬਾਅਦ ਮੈਂਬਰਸ਼ਿਪ ਹੋਣੀ ਹੈ ਇਹ ਵੀ ਭਰਤੀ ਦੇ ਰਾਹੀ ਜਿਹੜੇ ਹੈਗੇ ਡੈਲੀਗੇਟ ਬਣਨੇ ਨੇ ਜਿਨ੍ਹਾਂ ਨੇ ਸਰਕਲ ਸੱਜੇਦਾਰ ਬਣਨਾ ਹੈ ਜਿਨ੍ਹਾਂ ਨੇ ਜਿਨ੍ਹਾਂ ਨੂੰ ਹੌਦਿਦਾਰੀਆਂ ਮਿਲਣੀਆਂ ਇਸ ਤਰ੍ਹਾਂ ਹੀ ਕਰਦੇ ਕਰਦੇ ਫਿਰ ਇਸ ਸਟੇਟ ਬੋਡੀ ਜਿਹੜੀ ਹੈਗੀ ਉਹਦੀ ਚੋਣ ਹੋਣੀ ਹੈ ਸੋ ਇਹ 1 ਮਹੀਨਾ ਦਾ ਸਮਾਂ ਮਿਲਿਆ ਸਾਨੂੰ ਸੋ ਮੈਂ ਸਾਰੇ ਵਰਕਰ ਸਹਿਬਾਂ ਨੂੰ ਲੀਡਰ ਸਹਿਬਾਂ ਨੂੰ ਨਾਤੇ ਹਲਕੇ ਦੇ ਨੂੰ ਬੇਨਤੀ ਕੀਤੀ ਆ ਕਿ ਇਸ ਭਰਤੀ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਕੱਲੇ ਇਕੱਲੇ ਮਹੱਲੇ ਵਿੱਚ ਪਹੁੰਚੀਏ ਤੇ ਗਲੀਆਂਵਾਲਿਆਂ ਜਾ ਕੇ ਆਪਣੇ ਕਾਊਂਟਰ ਲਾ ਕੇ ਭਰਤੀ ਕਰਾਵਾਂਗੇ ਹਰੇਕ ਪਿੰਡ ਦੇ ਵਿੱਚ ਜਾ ਕੇ ਸੋ ਇਸ ਕਰਕੇ ਤਗੜਾ ਕਾਲੀ ਦਲ ਹੋਵੇਗਾ ਪੰਜਾਬ ਤਾਂ ਬਚੇਗਾ ਨਹੀਂ ਤਾਂ ਪੰਜਾਬ ਬਰਬਾਦ ਹੋ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਸ਼੍ਰੋਮਣੀ ਅਕਾਲੀ ਦਲ ਦੀ ਕੁਰਬਾਨੀਆਂ ਕਰਕੇ ਪੰਜਾਬ ਅੱਜ ਜਿਉਂਦਾ ਹੈ ਸੋ ਪੰਜਾਬ ਦੇ ਵਿੱਚ ਜਿਹੜਾ ਕੁਝ ਵੀ ਹੈ ਜੋ ਨਜ਼ਰ ਆ ਰਿਹਾ ਕੋ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਹੋਇਆ ਕੰਮ ਲਗਦਾ ਹੈ ਕਿ ਉਹ ਕਾਲੀ ਦਲ ਨੂੰ ਸੁਧਾਰ ਲਹਿਰ ਬਣ ਕੇ ਦਿੱਤੇ ਨਿਕਲ ਜੋ ਉਹਨਾਂ ਨੂੰ ਕਿੰਨਾ ਫੱਟੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਦੇਖੋ ਮੈਂ ਪਾਰਟੀ ਤੋਂ ਬਾਹਰ ਚਲਾ ਜਾਮਾ ਮੇਰੇ ਨਾਲ ਕੁਝ ਨਹੀਂ ਕੋਈ ਨਹੀਂ ਜਾਂਦਾ ਮੈਂ ਕੱਲਾ ਚਲਾ ਜਾਮਾ ਕੋਈ ਵੀ ਜਿਹੜਾ ਲੀਡਰ ਹੈ ਵੱਡੇ ਤੋਂ ਵੱਡਾ ਲੀਡਰ ਜਿਹੜਾ ਹੈਗਾ ਨਾ ਕਿਹ ਕਿਹ ਚ ਹੁੰਦਾ ਹੈ ਕਿ ਉਹਦੇ ਨਾਲ ਲੋਕ ਹੈਗੇ ਨਾ ਲੋਕ ਪਾਰਟੀ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਤੇ ਕੋਈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਿਸਟਰੀ ਹੈ 104 ਸਾਲ ਪੁਰਾਣੀ ਪਾਰਟੀ ਆ ਕਿ ਇੱਥੇ ਕਿਸੇ ਬੰਦੇ ਨਾਲ ਕੋਈ ਨਹੀਂ ਕਰਿਆ ਜਿਹੜੇ ਚਲੇ ਗਏ ਉਹਨਾਂ ਨੂੰ ਪਛਾਉਣਾ ਪਏਗਾ ਅਖਿਰ ਵਿੱਚ ਵੱਡੇ ਲੀਡਰ ਨੇ ਸਪੁੱਤਰ ਅਫਰਾ ਚੰਦੂ ਮਾਦਰਾ ਸਾਹਿਬ ਇਹਨਾਂ ਵਿੱਚ ਫਰਕ ਪੈਦਾ ਨਹੀਂ ਮੈਂ ਮੈਂ ਮਹਿਸੂਸ ਕਰਦਾ ਕਿ ਫਰਕ ਪੈਦਾ ਪਏਗਾ ਪਰ ਜਦੋਂ ਕਿਤੇ ਜੇ ਹੁਣ ਵੇਰੀ ਜਗ੍ਹਾ ਤੇ ਕੋਈ ਹੋਰ ਆ ਗਿਆ ਸੀਗਾ ਤੇ ਕੀ ਫਰਕ ਪਿਆ ਇਲੈਕਸ਼ਨ ਲੜ ਲੈ ਆ ਮੇਰੀ ਜਗ੍ਹਾ ਤਾਂ ਕੱਲ ਨੂੰ ਮੈਂ ਇੱਥੇ ਨਹੀਂ ਹੋਊਂਗਾ ਤੇ ਮੇਰੀ ਜਗ੍ਹਾ ਕੋਈ ਹੋਰ ਆ ਜੂਗਾ ਤੇ ਇਲੈਕਸ਼ਨ ਉਹ ਲੜ ਲੂਗਾ ਤੇ ਇਸ ਕਰਕੇ ਕੋਈ ਫਰਕ ਨਹੀਂ ਪੈਂਦਾ ਲੋਕ ਬਦਲਾ ਭਾਲਦੇ ਨੇ ਬਦਲਾ ਦੇ ਵਿੱਚ ਜੇ ਹੋ ਸਕਦਾ ਉਹਨਾਂ ਥਾਂਵਾਂ ਤੇ ਹੋਰ ਨੂੰ ਵੀ ਵਧੀਆ ਬੱਤੇ ਅੱਗੇ ਆ ਜਾਣਗੇ ਪਾਰਟੀ ਦਾ ਵੀ ਇੱਕ ਮੰਨਦੇ ਨਹੀਂ ਕੋਈ ਤਾਂ ਦੇਖ ਬਿਲਕੁਲ ਖਤਮ ਤੇ ਦੇਖਾ ਹੋਰ ਸੁਧਾਰ ਲੈ ਹਾਂ ਨੂੰ ਮੈਂ ਤਾਂ ਹੀ ਬੇਨਤੀ ਕਰੂਗਾ ਕਿ ਤੁਸੀਂ ਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਕਰ ਲਿਆ ਕਿਉਂਕਿ ਹਕਾਲ ਤੱਕ ਤੇ ਜਿਹੜਾ ਤੁਸੀਂ ਲਿਖ ਕੇ ਦੇ ਕੇ ਆਏ ਸੀਗੇ ਉਹਦੇ ਵਿੱਚ ਤੁਸੀਂ ਇਹ ਲਿਖ ਕੇ ਦਿੱਤਾ ਸੀ ਕਿ ਜਿੰਨੀਆਂ ਵੀ ਗਲਤੀਆਂ ਜਿੰਨੀਆਂ ਵੀ ਭੁੱਲਾਂ ਅਕਾਲੀ ਦਲ ਦੀ ਸਰਕਾਰਾਂ ਚੋਂ ਆਈਆਂ ਸੀ ਉਹਨਾਂ ਦੇ ਬਰਾਬਰ ਤੇ ਜ਼ਿੰਮੇਵਾਰੀ ਤੇ ਜਦੋਂ ਕਦੇ ਬਰਾਬਰ ਦੀ ਜ਼ਿੰਮੇਵਾਰੀ ਸੇਵਾ ਜਾਂ ਸਜ਼ਾ ਇਹਨੂੰ ਕਿਹਾ ਜਾਂਦਾ ਉਹ ਲੈਣ ਦੀ ਵਾਰੀ ਆਈ ਤੇ ਹੌਲੀ-ਹੌਲੀ ਥਿਸਕੇ ਪਰੇਂ ਸਾਈਡ ਤੇ ਖੜਨ ਲੱਗੇ ਕਿਉਂ ਖੜਨ ਲੱਗੇ ਮੈਂ ਉਹ ਜ਼ਿੰਮੇਵਾਰ ਸਮਝਦਾ ਕਿ ਮੈਂ ਉਸ ਟਾਈਮ ਤੇ ਹਲਕਾ ਅਚਾਰ ਸੀਗਾ ਮੈਂ ਮਹਿਸੂਸ ਕਰਦਾ ਕਿ ਮੈਂ ਵੀ ਉਸ ਵਿੱਚ ਹੀ ਸੀਗਾ ਤੇ ਜਿਹੜੀ ਅਸੀਂ ਸੇਵਾ ਕੀਤੀ ਆ ਮਾਫੀ ਮੰਗੀ ਆ ਸਮੁੱਚੇ ਕਾਲੀ ਦਲ ਨੇ ਮੰਗਿਆ ਤੇ ਇਹਨਾਂ ਨੂੰ ਵੱਖਰਾ ਹੋ ਕੇ ਨਹੀਂ ਸਿਕੜਨਾ ਚਾਹੀਦਾ ਵਿਚ ਖੜ ਕੇ ਕਹਿਣਾ ਚਾਹੀਦਾ ਸੀ ਕਿ ਅਸੀਂ ਜਿਵੇਂ ਲਿਖ ਕੇ ਦੇ ਗਏ ਆ ਉਸੇ ਉਦਾਂ ਹੀ ਅਸੀਂ ਸੇਵਾ ਕਰਨੇ ਚਾਹੀਦੇ ਇੱਟੋ ਇਹ ਸਾਰੀਆਂ ਗੱਲਾਂ ਨੇ ਇਕੱਠੇ ਹੋ ਕੇ ਕਲੰਦੀ ਲੋਰ ਅਸੀਂ ਤਾਂ ਅਪੀਲ ਕਰਦੇ ਆ ਕਿ ਇਕੱਠੇ ਹੋਣ ਜਿਹੜੇ ਪਾਰਟੀ ਛੱਡ ਕੇ ਚਲੇ ਗਏ ਉਹ ਦੁਬਾਰਾ ਪਾਰਟੀ ਦੀ ਜੁਆਇਨਿੰਗ ਕਰਨ ਤਾਂ ਕਿ ਉਹਨਾਂ ਦਾ ਰੁਤਬਾ ਤਾਂ ਪਹਿਲਾਂ ਵੀ ਹੈਗਾ ਸੀਗਾ ਉਹਨਾਂ ਦਾ ਰੁਤਬਾ ਹੋਰ ਵੱਧਦਾ ਰਹੇਗਾ ਰੋਮਣੀ ਅਕਾਲੀ ਦਲ ਨੇ ਆਪਣੀ ਮੈਂਬਰਸ਼ਿਪ ਵਾਪਮਾ ਸ਼ੁਰੂ ਕਰੀਏ ਉਸ ਦੇ ਦੌਰਾਨ ਨਾਬਾ ਹਲਕੇ ਦੇ ਵਿੱਚ ਜਦ ਅਸੀਂ ਵਰਕਰਾਂ ਨੂੰ ਬੁਲਾ ਕੇ ਮੈਂਬਰਸ਼ਿਪ ਵਾਪਾਂ ਦੀਆਂ ਕਾਪੀਆਂ ਮੱਡੀਆਂ ਤੇ ਮੈਂਬਰਸ਼ਿਪ ਵਾਪਾਂ ਦਾ ਆਗਾਜ਼ ਕੀਤਾ ਘਰ ਘਰ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਦੇ ਬਾਰੇ ਜਾਣੂ ਕਰਵਾਮਾ ਕਿ ਲੋਕਾਂ ਨੂੰ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵੱਧ ਤੋਂ ਵੱਧ ਨਾਬੇ ਹਲਕੇ ਵਿੱਚੋਂ ਬਣਾਵਾਂਗੇ ਅਸੀਂ ਘਟੋ ਘਟ ਨਾਬੇ ਹਲਕੇ ਦੇ ਵਿੱਚੋਂ 400 ਕਾਪੀ ਜਿਹੜੀ ਮੈਂਬਰਸ਼ਿਪ ਦੀ ਅਸੀਂ ਭਰ ਕੇ ਭੇਜਾਂਗੇ ਆਬੇ ਹਲਕੇ ਜੋ ਪਾਰਟੀ ਦਫਤਰ ਦੇ ਵਿੱਚ ਜੋ ਘਰ ਘਰ ਦੇ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਾਉਣਾ ਜੂਥ ਦਾ ਕੀ ਹੈ ਜੂਥ ਅਕਾਲੀ ਦਲ ਵੱਲੋਂ ਜੋ ਸਾਨੂੰ ਡਿਊਟੀ ਲਈ ਆ ਰੋਮਣੀ ਅਕਾਲੀ ਦਲ ਦੀ ਪਾਰਟੀ ਲੀਡਰਸ਼ਿਪ ਨੇ ਉਹਨੂੰ ਪੂਰੀ ਤੰਦ ਦੇਈ ਨਾ ਨਿਭਾ ਕੇ ਇੱਕ ਮਹੀਨਾ ਪੂਰਾ ਸੀ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਨਾਲ ਲੈ ਕੇ ਉੱਤੇ ਹੀ ਬਜ਼ੁਰਗਾਂ ਨੂੰ ਸਾਡੀਆਂ ਮਾਤਾਵਾਂ ਨੂੰ ਰੋਮਣੀ ਅਕਾਲੀ ਦਲ ਦਾ ਮੈਂਬਰ ਬੁਢਲੇ ਤੌਰ ਤੇ ਬਣਾਵਾ ਜਿਹੜਾ ਇਹ ਅਕਾਲੀ ਦਲ ਦੀ ਅੱਜ ਮੀਟਿੰਗ ਸੀਗੀ ਇਹਨਾਂ ਨੇ ਸਾਰੇ ਇਲਾਕੇ ਦੇ ਬੰਦਿਆਂ ਨੂੰ ਬੁਲਾਇਆ ਤੇ ਅਕਾਲੀ ਦਲ ਦਾ ਜਿਹੜਾ ਅੱਜ ਇਕੱਠ ਹੈ ਇਸ ਦੇ ਤੋਂ ਪਤਾ ਚੱਲਦਾ ਹੈ ਵੀ ਅਕਾਲੀ ਦਲ ਦੁਬਾਰਾ 27 ਚੌ ਨਾਲ ਅਕਾਲ ਤਖਤ ਜੱਤੇਦਾਰ ਸਾਹਿਬ ਦੀ ਰਹਿਨਵਾਈ ਤੇ ਹੋ ਰਹੀ ਹੈ ਇਹ ਬਾਕੀ ਜਿੰਮੇ ਉੱਪਰੋਂ ਸਾਰਾ ਸਿਸਟਮ ਚੰਨਿਆ ਆ ਰਿਹਾ ਹੈ نیچے ਵਰਕਰੋਂ ਮੇ ਨਾਲ ਲੱਗਣ ਨੂੰ ਤਿਆਰ ਨੇ ਜਿਹੜੇ ਜਿਹੜਾ ਹੁਕਮ ਜਿੰਮੇ ਵਰਕਰਾਂ ਨੂੰ ਮਿਲ ਰਿਹਾ ਉਹਨੇ ਕੰਮ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਇੱਕ ਪੰਛਕ ਪਾਤੀ ਹੈ ਤੇ ਲੋਕਾਂ ਨੇ ਵੀ ਇਸ ਦੇ ਵਿੱਚ ਵਿਸ਼ਵਾਸ ਦਿੱਤਾ ਹੈ ਹਰ ਪਾਸੇ ਵੱਡੇ ਤعداد ਦੇ ਵਿੱਚ ਲੋਕ ਇਸ ਭਰਤੀ ਮਹਿਮ ਨਾਲ ਜੁੜ ਰਹੇ ਨੇ ਉਸ ਦੇ ਤਹਿਤ ਹੀ ਅੱਜ ਮੱਖਣ ਸਿੰਘ ਲਾਲਕਾਈ ਵੀ ਅਗਵਾਸ਼ ਤੇ ਨਾਬੇ ਪਾਰਟੀ ਮੈਂਮ ਚਰੂਪ ਕੀਤੀ ਗਈ ਆ ਅਤੇ ਵਿਸ਼ਵਾਸ ਦਿਵਾਉਣੇ ਆ ਤੇ ਸਭ ਤੋਂ ਵੱਧ ਭਰਤੀ ਨਾਪਾ ਹਲਕੇ ਤੋਂ ਕਰਕੇ ਭੇਜਾਂਗੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਸੀ ਚੜ੍ਹਦੀ ਕਲਾ ਹੈ ਤੇ ਚੜ੍ਹਦੀ ਕਲਾ ਹੀ ਰਹੂਗਾ ਸਰਦਾਰ ਲਹਿਰ ਮੈਨੂੰ ਕਿੰਨਾ ਕੋ ਫਰਕ ਪਏਗਾ ਦੇਖੋ ਕੋਈ ਸੇ ਲਹਿਰ ਲੋਹਰ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਲਹਿਰਾਂ ਕਿੰਨੀਆਂ ਆਈਆਂ ਕਿੰਨੀਆਂ ਗਈਆਂ ਕੋਈ ਲਹਿਰ ਲੋਹਰ ਨਾਲ ਸਮੁੰਦਰ ਨੂੰ ਕਦੇ ਫਰਕ ਨਹੀਂ ਪੈਂਦਾ ਇਹ ਚੀਜ਼ਾਂ ਪਾਰਟੀ ਮੈਂਮ ਨੇ ਕਿੰਨਾ ਕੋ ਬਲ ਮਿਲਿਆ ਦੇਖੋ ਇੱਕ ਉਤਸ਼ਾਹ ਹੈ ਲੋਕਾਂ ਦੇ ਵਿੱਚ ਇੱਕ ਛੋਟੀ ਜੀ ਮੀਟਿੰਗ ਬੁਲਾਈ ਸੀ ਕਿੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਇਹ ਉਤਸ਼ਾਹ ਹੈ ਆ ਦੇਖੋ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਨਿੰਦਣ ਤੇ ਲੱਗੇ ਹੋਏ ਨੇ ਪਰ ਦੂਜੇ ਲੋਕ ਦੂਜੇ ਪਾਸੇ ਜਿਹੜੇ ਲੋਕ ਨੇ ਉਹ ਵਿਸ਼ਵਾਸ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਗਟਾ ਰਹੇ ਨੇ ਤੇ ਆਉਣ ਵਾਲਾ ਸਮਾਂ ਜਿਹੜਾ ਹੋਊਗਾ ਸ਼੍ਰੋਮਣੀ ਅਕਾਲੀ ਦਲ ਦਾ ਦੇਖੋ ਭਰਤੀ ਤਾਂ ਪਾਰਟੀ ਦੇ ਸਦੀ ਹੁੰਦੀਆਂ ਬੜੀ ਜੋਸ਼ੀਖ ਰੁਸ਼ਨਾ ਹੋ ਰਹੀ ਹੈ ਜੇ ਤੁਸੀਂ ਪੜ ਗੱਲ ਕਰਦੇ ਹੋ ਪਾਰਟੀ ਅੱਡ ਹੁੰਦੀ ਹੈ ਪਾਰਟੀ ਕਈ ਵਾਰੀ ਅੱਡ ਹੁੰਦੀ ਆਈ ਜਿਹੜੀ ਭਰਤੀ ਹੋ ਰਹੀ ਹੈ ਜਿਵੇਂ ਹੁਣ ਉੱਪਰੋਂ ਆਜਨ ਦਿਸੰਦਰ ਦੇਸ਼ ਉਧਰ ਸਾਹਿਬ ਨੇ ਜਿਹੜਾ ਮੈਨੇ ਭੇਜੇ ਨੇ ਅਸੀਂ ਉਹਦੇ ਮੁਤਾਬਕ ਪਰtint ਕਰਾਂਗੇ ਮਤ ਤੋਂ ਪਰtint